ਦੀਦੀ, ਕੀ ਕਰਨ ਤੇ ਅਲਮਾਰੀ ਕਿਉਂ ਖੋਲੀ ਆ?
ਆ ਮੇਰਾ ਸੂਟ ਬਾਹਰ ਪਿਆ ਦਾ ਸੀ ਭਾਬੀ, ਮੈਂ ਕਿਹਾ ਚੱਲ ਅਲਮਾਰੀ ਦੇ ਵਿੱਚ ਰੱਖ ਦਿੰਨੀ ਆ।
ਤੇ ਇਹਨਾਂ ਨੂੰ ਬੈਗ 'ਚ ਹੀ ਰਹਿਣ ਦੇਣਾ ਸੀਗਾ। ਨਾਲੇ ਮੈਂ ਵੀ ਜਦੋਂ ਜਾਂਦੀ ਆ ਆਪਣੇ ਪੇਕੇ ਤੇ ਬੈਗ 'ਚ ਹੀ ਕੱਪੜੇ ਹੁੰਦੇ ਨੇ, ਅਸੀਂ ਕਿਹੜਾ ਉੱਥੇ ਜਾ ਕੇ ਅਲਮਾਰੀਆਂ ਵਿੱਚ ਰੱਖਦੇ ਆ। ਤੇ ਬੈਗ 'ਚ ਹੀ ਰੱਖ ਕੇ ਤੇ ਬੈਗ 'ਚੋਂ ਹੀ ਲੈ ਆਉਂਦੇ ਆ। ਤੇ ਜੇ ਤੇ ਸਦਾ ਰਹਿਣਾ ਹੋਵੇ ਫਿਰ ਤੇ ਅਲਮਾਰੀਆਂ ਵਿੱਚ ਵੀ ਰੱਖੋ, ਤੁਸੀਂ ਕਿਹੜਾ ਇੱਥੇ ਸਦਾ ਹੀ ਰਹਿਣਾ, ਇੱਕ ਦੋ ਦਿਨ ਲਈ ਆਉਂਦੇ ਆ, ਤੇ ਬੈਗ 'ਚ ਹੀ ਰੱਖੋ ਇਹਨਾਂ ਨੂੰ, ਹੈ ਨਹੀਂ ਜਗ੍ਹਾ ਅਲਮਾਰੀ ਵਿੱਚ।
ਭਾਬੀ, ਤੈਨੂੰ ਤਾਂ ਮੈਨੂੰ ਲੱਗਦਾ ਇਹੋ ਹੋ ਜਾਂਦਾ ਵਾ, ਤੂੰ ਨਾਲ ਹੀ ਮੈਨੂੰ ਮਿਹਣਾ ਮਾਰ ਦਿੰਦੀ ਵੀ ਤੂੰ ਇੱਥੇ ਸਦਾ ਹੀ ਰਹਿਣਾ ਵਾ। ਹੋਰ ਤੇ ਕੋਈ ਗੱਲ ਨਹੀਂ ਹੈਗੀ, ਵਿਚਲੀ ਗੱਲ ਤੇ ਮੈਨੂੰ ਲੱਗਦਾ ਤੂੰ ਇਹੋ ਕਹਿਣੀ ਹੈ। ਫਿਰ ਕੀ, ਚੱਲ ਜੇ ਮੈਂ ਇੱਕ ਸੂਟ ਆਪਣਾ ਰੱਖ ਵੀ ਲਵਾਂਗੀ ਅਲਮਾਰੀ 'ਚ ਤੇ ਕਿਤੇ ਕਿੱਡੀ ਕੁ ਵੱਡੀ ਗੱਲ ਹੋ ਚੱਲੀ ਹੈ।
ਤੇ ਅਲਮਾਰੀਆਂ ਵਿੱਚ ਕੀ ਪਰਸਨਲ ਚੀਜ਼ਾਂ ਵੀ ਕੁਛ ਰੱਖੀਆਂ ਹੁੰਦੀਆਂ ਨੇ ਨਾ, ਇੱਧਰ ਉੱਧਰ ਹੋ ਗਈਆਂ, ਫਿਰ ਤੁਸੀਂ ਕਹਿਣਾ ਮੇਰਾ ਨਾਂ ਲਾਤਾ ਹੈ।
ਨਹੀਂ ਤੇਰੇ ਕਹਿਣ ਦਾ ਕੀ ਮਤਲਬ ਮੈਂ ਚੋਰ ਆ? ਮੈਂ ਬਸ ਆਪਣਾ ਸੂਟ ਰੱਖ ਕੇ ਤੇ ਨਾਲ ਹੀ ਅਲਮਾਰੀ ਬੰਦ ਕਰ ਦੇਣੀ। ਮੈਂ ਤੇਰੀ ਚੀਜ਼ਾਂ ਨੂੰ ਨਹੀਂ ਹੱਥ ਲਾਉਣ ਲੱਗੀ। ਤੂੰ ਤੇ ਜਿੱਧਰ ਨੂੰ ਮਰਜ਼ੀ ਗੱਲ ਲੈ ਜਾਂਦੀ ਆ, ਕਦੇ ਮੇਰੀ ਅਲਮਾਰੀ ਕਿਉਂ ਖੋਲੀ, ਕਦੇ ਮੇਰੀਆਂ ਚੀਜ਼ਾਂ ਬੜੀਆਂ ਵਿੱਚ ਪਈਆਂ ਜ਼ਰੂਰੀ।
ਤੇ ਮੈਂ ਕਿਹੜਾ ਤੁਹਾਨੂੰ ਕਹਿਣ ਡਈ ਵੀ ਤੁਸੀਂ ਚੋਰ? ਮੈਂ ਤਾਂ ਸਿਰਫ ਇਹ ਕਹਿਣ ਡਈ ਆ ਵੀ ਮੈਂ ਚੀਜ਼ਾਂ ਇੱਥੇ ਰੱਖੀਆਂ ਹੁੰਦੀਆਂ ਨੇ ਆਪਣੇ ਢੰਗ ਨਾਲ, ਜੇ ਇੱਧਰ ਉੱਧਰ ਹੋ ਗਈਆਂ ਤੇ ਇਹਨਾਂ ਨੇ ਵੀ ਮੈਨੂੰ ਕਹਿਣਾ ਹੈ ਵੀ ਤੂੰ ਢੰਗ ਨਾਲ ਚੀਜ਼ਾਂ ਰੱਖਦੀ ਨਹੀਂ ਹੈਗੀ, ਫਿਰ ਸਾਨੂੰ ਲੱਭਦੀਆਂ ਨਹੀਂ ਹੈ।
ਕਹਿਣ ਤੇ ਤੂੰ ਸਿੱਧਾ ਸਿੱਧਾ ਇਹੋ ਹੀ ਡਈ ਆ ਵੀ ਤੂੰ ਚੀਜ਼ਾਂ ਨੂੰ ਹੱਥ ਹੁੱਥ ਲਾ ਦੇਂਗੀ ਤਾਂ ਹੀ ਨੀ ਤੁਹਾਨੂੰ ਲੱਭਦੀਆਂ ਫਿਰ। ਨਹੀਂ ਰੱਖਦੀ, ਕੋਈ ਗੱਲ ਨਹੀਂ, ਮੈਂ ਬੈਗ 'ਚ ਰੱਖ ਲੈਣੀ ਆ ਫਿਰ, ਜੇ ਫਿਰ ਇਹੋ ਗੱਲ ਆ ਤੇ।
ਤੁਹਾਨੂੰ ਜਦੋਂ ਮੈਂ ਸਮਝਾਉਣ ਡਈ ਆ ਵੀ ਤੁਸੀਂ ਆਪਣੇ ਬੈਗ 'ਚ ਹੀ ਕੱਪੜੇ ਰੱਖਿਆ ਕਰੋ, ਨਾ ਸਾਡੀਆਂ ਅਲਮਾਰੀਆਂ ਖੋਲਿਆ ਕਰੋ, ਤੁਹਾਨੂੰ ਸਮਝ ਨਹੀਂ ਲੱਗਦੀ ਇੱਕ ਵਾਰੀ? ਤੇ ਗੱਲ ਨੂੰ ਸਮਝਦੇ ਨਹੀਂ ਹੈਗੇ, ਆਪੇ ਹੀ ਹੱਥ ਪੱਲਾ ਮਾਰਦੇ ਰਹਿੰਦੇ ਹੋ ਕਦੇ ਕਿਤੇ ਕਦੇ ਕਿਤੇ।
ਤੂੰ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੀ ਭਾਬੀ? ਤੂੰ ਬਹਾਨੇ ਬਹਾਨੇ ਨਾ ਬਸ ਲੜਨ ਦੇ ਹੀ ਬਹਾਨੇ ਲੱਭਣੀ ਐ, ਗੱਲ ਹੋਰ ਕੋਈ ਨਹੀਂ ਹੈਗੀ। ਜਿਹੜੀ ਮਰਜ਼ੀ ਨਿੱਕੀ ਨਿੱਕੀ ਗੱਲ ਲੈ ਕੇ ਤੂੰ ਆ ਜਾਂਦੀ ਐ। ਸਿੱਧੀ ਸਾਫ਼ ਗੱਲ ਤੇ ਇਹ ਆ ਵੀ ਤੈਨੂੰ ਹੁਣ ਔਖਾ ਲੱਗਦਾ ਮੈਂ ਇੱਥੇ ਰਹਿਨੀ ਆ, ਹੋਰ ਨਹੀਂ ਕੋਈ ਗੱਲ ਹੈਗੀ। ਹੁਣ ਤੂੰ ਮੈਨੂੰ ਇੱਥੇ ਵੀ ਥੋੜੀ ਚੈਨ ਲੈਣ ਦੇਣਾ ਵਾ। ਜੇ ਮੈਂ ਆ ਕੇ ਚੱਲ ਹੁਣ ਰਹਿਣ ਹੀ ਲੱਗ ਗਈ ਆ, ਤੂੰ ਇੱਥੇ ਵੀ ਨੀ ਕਿਤੇ ਟਿਕਣ ਦਿੰਦੀ। ਨਹੀਂ।
ਚੈਨ ਵਾਲੀ ਗੱਲ ਕਿਹੜੀ ਦੱਸ ਹੋ ਗਈ ਹੈ? ਜੇ ਤੁਹਾਨੂੰ ਕਿਹਾ ਆ ਵੀ ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਡੀਆਂ ਚੀਜ਼ਾਂ ਰੱਖ ਦਿਆ ਕਰੂੰਗੀ ਅਲਮਾਰੀ ਵਿੱਚ।
ਮੈਂ ਰੱਖਦੀ ਨਹੀਂ, ਮੈਂ ਆਪਣੇ ਬੈਗ 'ਚ ਰੱਖ ਲਾਂਗੀ, ਕੋਈ ਗੱਲ ਨਹੀਂ।
ਤੇ ਨਾਲੇ ਸਾਰੀਆਂ ਚੀਜ਼ਾਂ ਆਪਣੀਆਂ ਸਮੇਟ ਕੇ ਲੈ ਕੇ ਜਾਇਓ।
ਲੈ
ਸਾਰੇ ਕੱਪੜੇ ਕੋਈ ਕਿਤੇ ਸੁੱਟੇ ਹੁੰਦੇ ਨੇ, ਕੋਈ ਕਿਤੇ ਸੁੱਟੇ ਹੁੰਦੇ ਨੇ।
ਗੱਲ ਤੇ ਇਹ ਆ, ਬਾਰ ਬਾਰ ਤੇ ਤੂੰ ਇਹੋ ਗੱਲ ਕਹਿਣੀ ਆ ਵੀ ਜਾਓ ਜਾਓ, ਹੋਰ ਨਹੀਂ ਕੋਈ ਗੱਲ। ਕੋਈ ਨਹੀਂ, ਮੈਂ ਲੈ ਜਾਂਦੀ ਥੱਲੇ।